ਸੱਚ ਕਹਿਣ ਸਿਆਣੇ ਬਈ, ਨਸ਼ੇ ਤੇ ਚੋਰ ਨੂੰ ਮੂੰਹ ਨਾ ਲਾਈਏ। ਚਿੱਟੀ ਪਗੜੀ ਬਾਬਲ ਦੀ ਮਾਂ ਦੀ ਚੁੰਨੀ ਦਾਗ ਨਾ ਲਾਈਏ। ਕੱਪੜਾ ਸਾਬਣ ਨਾਲ ਧੋ ਲਈਏ, ਉਸ ਤੇ ਦਾਗ ਕਦੇ ਨਾ ਰਹਿੰਦੇ, ਪਰ ਜੋ ਮੱਥੇ ਲਗ ਜਾਂਦੇ, ਓ ਨਹੀਂ ਦਾਗ ਧੋਤਿਆਂ ਲਹਿੰਦੇ। ਸਾਹਿਬਾਂ ਤਰਸ਼ਕ ਡੰਗ ਦਿੱਤਾ ਤੋੜ ਕੇ ਤੀਰ ਜੰਡੌਰੇ ਥੱਲੇ, ਉਹ ਕੰਮ ਨਹੀਂ ਆਉਣ ਦਿੱਤੇ 300 ਕਾਨੀ ਮਿਰਜ਼ੇ ਪੱਲੇ। ਸਿਰ ਤੋਹਮਤ ਲਾ ਤੁਰ ਗਈ, ਸਾਰੇ ਲੋਕ ਬੁਰਾ ਨੇ ਕਹਿੰਦੇ, ਪਰ ਜੋ ਮੱਥੇ ਲਗ ਜਾਂਦੇ, ਉਹ ਨਹੀਂ ਦਾਗ ਧੋਤਿਆਂ ਲਹਿੰਦੇ। ਠੱਗ ਚੋਰ ਤੇ ਯਾਰ ਦੀਆਂ, ਠੱਗ ਚੋਰ ਤੇ ਯਾਰ ਦੀਆਂ ਗੁੱਝੀਆਂ ਰਹਿਣ ਕਦੇ ਨਾ ਅੱਖਾਂ। ਆਨਾ ਬਾਝ ਕੀ ਮਰਦਪੁਣਾ, ਭਾਵੇਂ ਦੌਲਤ ਹੋਵੇ ਲੱਖਾਂ। ਯਾਰ ਜੋਰੂ ਤੇ ਭੂਮੀ ਤੋਂ ਸਦਾ ਨੇ ਭੇੜ ਸਿਰਾਂ ਦੇ ਢਹਿੰਦੇ, ਪਰ ਜੋ ਮੱਥੇ ਲਗ ਜਾਂਦੇ, ਉਹ ਨਹੀਂ ਦਾਗ ਧੋਤਿਆਂ ਲਹਿੰਦੇ। ਗੱਲ ਦਾਨਾ ਆਖੇ ਤਾਂ ਉਸ ਦਾ ਭਾਵ ਨਿਕਲਦਾ ਮਗਰੋਂ, ਜਦ ਵਕਤ ਨਿਕਲ ਜਾਏ, ਮੂਰਖ ਅਮਲ ਕਰੇਗਾ ਮਗਰੋਂ। ਸੱਚ ਕੌੜਾ ਮਿਰਚਾਂ ਤੋਂ, ਪਰ ਲੋਕੀ ਕੂੜ ਦੀ ਬੇੜੀ ਬਹਿੰਦੇ, ਜੋ ਮੱਥੇ ਲਗ ਜਾਂਦੇ, ਉਹ ਨਹੀਂ ਦਾਗ ਧੋਤਿਆਂ ਲਹਿੰਦੇ। ਸੱਪ ਸਮਾਂ ਤੇ ਖੰਜਰ ਨਾ, ਸੱਪ ਸਮਾਂ ਤੇ ਖੰਜਰ ਨਾ, ਮੇਜਰਾ ਬਣਨ ਕਿਸੇ ਦੇ ਬੇਲੀ। ਦਸ਼ਮੇਸ਼ ਨਗਰ ਪੱਗ ਵੱਟ ਯਾਰ ਨਹੀਂ, ਭੈਣ ਨਾ ਚੁੰਨੀ ਵੱਟ ਸਹੇਲੀ। ਇਹ ਦੁਨੀਆ ਖੁਦਗਰਜ਼ਾਂ ਦੀ, ਸਾਰੇ ਲੁੱਟ ਲਓ, ਲੁੱਟ ਲਓ ਕਹਿੰਦੇ, ਪਰ ਜੋ ਮੱਥੇ ਲਗ ਜਾਂਦੇ, ਉਹ ਨਹੀਂ ਦਾਗ ਧੋਤਿਆਂ ਲਹਿੰਦੇ। ਜੋ ਮੱਥੇ ਲਗ ਜਾਂਦੇ, ਉਹ ਨਹੀਂ ਦਾਗ ਧੋਤਿਆਂ ਲਹਿੰਦੇ।